ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਰਿੰਦਰ ਮਹਿਤਾ, ਤੁਸੀਂ ਵੇਖ ਰਹੇ ਹੋ PUNJABkhabar24। ਨਗਰ ਨਿਗਮ ਚੋਣਾਂ ਜਿਉਂ-ਜਿਉਂ ਨੇੜੇ ਆ ਰਹੀਆਂ ਨੇ, ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਜਿਹੜਾ ਹੈ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ।
ਨਾਮ ਹੀ ਪਹਿਲਾਂ ਹਟਾਓ ਇਹਨੂੰ ਤਾਂ। ਗੁਜਰਾਲ ਜੀ ਬੋਲ ਦੇਣਾ।
ਅੱਜ ਅਸੀਂ ਖੜੇ ਹਾਂ ਲੁਧਿਆਣਾ ਦਾ ਵਾਰਡ ਨੰਬਰ 55, ਜਿੱਥੇ ਬੀਜੇਪੀ ਦੇ ਜੋ ਉਮੀਦਵਾਰ ਨੇ ਮਨਵੀਨ ਕੌਰ ਜੀ, ਉਹ ਡੋਰ ਟੂ ਡੋਰ ਕੈਂਪੇਨਿੰਗ ਜੋ ਪ੍ਰਚਾਰ ਹੈ ਕਰ ਰਹੇ ਨੇ।
ਹਾਏ ਹਾਏ, ਇਹ ਮੇਰੀ ਇੰਟਰਵਿਊ ਖਰਾਬ ਕਰਾਉਣਗੇ।
ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਮਨਵੀਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਨਵੀਨ ਜੀ, ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਕੈਂਪੇਨਿੰਗ ਤੁਹਾਡੀ ਕਿਸ ਤਰ੍ਹਾਂ ਦੀ ਚੱਲ ਰਹੀ ਹੈ?
ਬਹੁਤ ਵਧੀਆ ਚੱਲ ਰਹੀ ਹੈ ਜੀ, ਸਾਰਾ ਸਪੋਰਟ ਹੈ 55 ਵਾਰਡ ਦਾ।
ਕੀ ਰਿਸਪਾਂਸ ਮਿਲ ਰਿਹਾ ਤੁਹਾਨੂੰ ਜਨਤਾ ਦੇ ਵਿੱਚੋਂ?
ਰਿਸਪੌਂਸ ਬਹੁਤ ਵਧੀਆ ਹੈ ਜੀ, ਬਹੁਤ ਓਪਨ ਹਾਰਟਿਡਲੀ ਬੀਜੇਪੀ ਨੂੰ ਐਕਸੈਪਟ ਕਰ ਰਹੇ ਨੇ। They all want change.
ਜਿਵੇਂ ਇਹਦੇ ਵਿੱਚ ਹੁਣ ਤੁਸੀਂ ਕੈਂਪੇਨਿੰਗ ਕਰ ਰਹੇ ਹੋ, ਕੁਝ ਕਿਸਾਨੀ ਮੁੱਦੇ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਰੋਧ ਤਾਂ ਨਹੀਂ ਤੁਹਾਨੂੰ ਆ ਰਿਹਾ ਸਾਹਮਣੇ?
ਹਾਂਜੀ। ਨਹੀਂ, ਕਈਆਂ ਨੇ ਕੁਐਸਚਨ ਕੀਤਾ ਹੈ ਕਿਸਾਨਾਂ ਨੂੰ ਵੀ ਲੈ ਕੇ ਵੀ ਉਹਨਾਂ ਦਾ ਬਹੁਤ ਬੁਰਾ ਹਾਲ ਹੈ, ਹੁਣ ਵੀ ਉਹ ਉੱਥੇ ਬੈਠੇ ਹਨ ਠੰਡ ਵਿੱਚ, ਲੇਕਿਨ ਉਹਨਾਂ ਨੂੰ ਇਹੀ ਸਮਝਾਇਆ ਜਾ ਰਿਹਾ ਕਿ ਵੀ ਜਿੰਨੀ ਦੇਰ ਤੱਕ ਸੈਂਟਰ ਤੇ ਸਟੇਟ ਵਿੱਚ ਗਵਰਨਮੈਂਟ ਜਿਹੜੀਆਂ ਨੇ ਉਹ ਸੇਮ ਨਹੀਂ ਹੋਣਗੀਆਂ ਤਾਂ ਸਟੇਟ ਦਾ ਕੁਝ ਭਲਾ ਨਹੀਂ ਹੋ ਸਕਦਾ।
ਆਪਣੇ ਇਲਾਕੇ ਦੇ, ਆਪਣੇ ਵਾਰਡ ਦੇ ਕਿਹੜੇ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਤੁਸੀਂ ਪਬਲਿਕ ਦੇ ਵਿੱਚ ਜਾ ਰਹੇ ਹੋ?
ਮੇਨ ਤਾਂ ਇਹ ਇਸ਼ੂਜ਼ ਹੈਗੇ ਨੇ, ਇੱਕ ਤਾਂ ਸੈਨੀਟੇਸ਼ਨ ਨੂੰ ਲੈ ਕੇ, ਵਾਟਰ ਕਲੌਗਿੰਗ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ, ਸਟ੍ਰੇ ਡੌਗਸ ਦੀ ਬਹੁਤ ਵੱਡੀ ਪ੍ਰੋਬਲਮ ਸਾਹਮਣੇ ਆਈ ਹੈ। ਕੱਲ੍ਹ ਮੈਂ ਉਹ ਸਾਰੀ ਡਿਫੈਂਸ ਕਾਲੋਨੀ ਵੀ ਜਾ ਕੇ ਆਈ ਹਾਂ, ਪੁਲਿਸ ਕਾਲੋਨੀ, ਉੱਥੇ ਵੀ ਇੱਕ ਮੇਨ ਇਸ਼ੂ ਉਹਨਾਂ ਦਾ ਸਾਹਮਣੇ ਆਇਆ ਕਿ ਉਹਨਾਂ ਦਾ ਜਿਹੜਾ ਪਾਰਕ ਹੈ ਨਾ, ਉਹ ਜਿਹੜੇ ਟੋਇੰਗ ਜ਼ੋਨ ਵਾਲੇ ਨੇ ਉਹਨਾਂ ਨੇ ਆਕੂਪਾਈ ਕੀਤਾ ਹੋਇਆ ਤੇ ਉਹਨਾਂ ਦੇ ਇਸ ਕਰਕੇ ਬੱਚੇ ਉੱਥੇ ਖੇਲ ਨਹੀਂ ਸਕਦੇ। ਉੱਥੇ ਈਵਨ ਲੇਡੀਜ਼ ਤਾਂ ਕਹਿ ਰਹੀਆਂ ਸੀ ਸਨੇਕਸ ਔਰ ਇਨਸੈਕਟਸ ਵੀ ਬਹੁਤ ਵੱਡੇ ਵੱਡੇ ਨਿਕਲਦੇ ਨੇ, ਵੀ ਅਸੀਂ ਘਰਾਂ ਚੋਂ ਬਾਹਰ ਨਹੀਂ ਨਿਕਲ ਸਕਦੇ। ਤੇ ਉਹਨਾਂ ਨੇ ਆਪਣਾ ਮੇਨ ਇਸ਼ੂ ਇਹੀ ਦੱਸਿਆ। ਹੋਰ ਵੀ ਪੁਲਿਸ ਕਾਲੋਨੀ ਜਾਂ ਵਿਵੇਕਾਨੰਦ ਫਲੈਟ, ਮੇਨ ਰੋਡਸ, ਲਾਈਟਨਿੰਗ ਦੀ ਬਹੁਤ ਪ੍ਰੋਬਲਮ ਹੈ। ਲਾਈਟਨਿੰਗ ਤੁਸੀਂ ਹੁਣ ਵੀ ਇੱਥੇ ਦੇਖ ਸਕਦੇ ਹੋ ਕਿ ਮਸਾਂ ਹੀ ਤੁਸੀਂ ਮੇਰੇ ਇੰਟਰਵਿਊ ਲੈਣ ਲਈ ਮਸਾਂ ਹੀ ਕੋਈ ਲਾਈਟ ਥੱਲੇ ਲੱਭੀ ਹੈ ਜਿੱਥੇ ਇੰਟਰਵਿਊ ਲਈ ਜਾ ਸਕੇ।
ਜੀ,
ਲਾਈਟਨਿੰਗ ਨਹੀਂ ਹੈ, ਲਾਈਟਨਿੰਗ ਦੀ ਬਹੁਤ ਪ੍ਰੋਬਲਮ ਹੈ।
ਜਿੱਤ ਨੂੰ ਲੈ ਕੇ ਕਿੰਨਾ ਕੁ ਵਿਸ਼ਵਾਸ ਹੈ?
ਵਿਸ਼ਵਾਸ ਤਾਂ ਜੀ ਪੂਰਾ ਹੀ ਹੈ, ਕਿਉਂਕਿ ਜੀ ਪੂਰਾ ਜੋਸ਼ ਹੈ ਕਿ ਬੀਜੇਪੀ ਜ਼ਰੂਰ ਹੁਣ ਪੰਜਾਬ ਵਿੱਚ ਆਏਗੀ ਔਰ ਲੈ ਕੇ ਆਵਾਂਗੇ ਜ਼ਰੂਰ, ਕਿਉਂਕਿ ਲੋਕਾਂ ਨੂੰ ਚੇਂਜ ਚਾਹੀਦਾ।
ਹੌਸ ਦਾ ਜੋਸ਼ ਹੁਣ ਇੱਕ ਵਾਰੀ। ਹਾਂਜੀ, ਹੌਸ ਦਾ ਜੋਸ਼।
ਜੋਸ਼ ਹਾਈ ਸਰ।
ਹਾਂਜੀ।
Hi sir.
ਹਾਂਜੀ, ਨਹੀਂ ਸੁਸਤ ਬੋਲ ਰਹੇ ਹੋ।
Hi sir.
ਹਾਂਜੀ, ਹੌਸ ਦਾ ਜੋਸ਼।
Hi sir.
ਲਓ, ਜਿੰਨੀਆਂ ਨਾਰੀ ਸ਼ਕਤੀਆਂ ਇਹਨਾਂ ਦੇ ਨਾਲ ਚੱਲੀਆਂ ਕਿ ਜਿੱਦਾਂ ਅੱਜ ਕੱਲ੍ਹ ਹਰ ਰਾਜਨੀਤਿਕ ਪਾਰਟੀ ਨਾਰੀ ਸਸ਼ਕਤੀਕਰਨ ਦੀ ਗੱਲ ਕਰਦੀ ਹੈ, ਤੇ ਅੱਜ ਜਿਹੜੀਆਂ ਨਾਰੀਆਂ ਨੇ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਹੋ ਕੇ ਆਪਣੇ ਚੋਣ ਪ੍ਰਚਾਰ 'ਚ ਡਟੀਆਂ ਹੋਈਆਂ ਨੇ ਤੇ ਜੋਸ਼ ਇਹਨਾਂ ਦਾ ਪੂਰਾ ਹਾਈ ਹੈ। ਹੁਣ ਦੇਖਦੇ ਹਾਂ ਕਿ 21 ਤਰੀਕ, 21 ਦਸੰਬਰ ਨੂੰ ਜੋ ਵੋਟਾਂ ਦਾ ਦਿਨ ਹੈ, ਕਿ ਇਹਨਾਂ ਦਾ ਜੋਸ਼ ਕਿੰਨਾ ਕੁ ਹਾਈ ਔਰ ਕਿੰਨਾ ਕੁ ਹੈਵੀ ਹੁੰਦਾ ਹੈ। PUNJABkhabar24 ਲਈ ਸਤਵੀਰ ਸਿੰਘ ਦੇ ਨਾਲ ਵਰਿੰਦਰ ਮਹਿਤਾ ਦੀ ਖਾਸ ਰਿਪੋਰਟ।